ਤੁਹਾਡਾ ਤਰਨਤਾਰਨ ਦੇ ਇਲੈਕਸ਼ਨ ਬਾਰੇ ਕੀ ਖਿਆਲ ਆ?
ਜੈ ਸ਼੍ਰੀ ਰਾਮ ਜੀ, ਜੈ ਮਾਂ ਕਾਲੀ। ਸਵਾਲ ਇਹ ਹੈ ਕਿ ਤਰਨ ਤਾਰਨ ਦੇ ਇਲੈਕਸ਼ਨਾਂ ਦੇ ਵਿੱਚ ਇੱਕ ਕਾਤਲ ਪਰਿਵਾਰ ਨੂੰ, ਇੱਕ ਖੂਨੀ ਪਰਿਵਾਰ ਨੂੰ ਵਾਰਸ ਪੰਜਾਬ ਦੀ ਜਥੇਬੰਦੀ ਦੁਆਰਾ ਇਲੈਕਸ਼ਨ ਲੜਾਈ ਜਾ ਰਹੇ ਨੇ। ਉਹ ਇਲੈਕਸ਼ਨ ਕਿਉਂ ਲੜਾਈ ਜਾ ਰਹੇ ਆ? ਕਿਉਂਕਿ ਉਸਨੇ ਇੱਕ ਹਿੰਦੂ ਦਾ ਕਤਲ ਕੀਤਾ, ਇੱਕ ਸਨਾਤਨੀ ਦਾ ਕਤਲ ਕੀਤਾ ਤੇ ਸਨਾਤਨੀਆਂ ਦੇ ਹਿੰਦੂਆਂ ਦੇ ਜ਼ਖਮਾਂ ਤੇ ਨੂਣ ਛਿੜਕਣ ਲਈ ਉਸ ਪਰਿਵਾਰ ਨੂੰ ਤਰਨ ਤਾਰਨ ਤੋਂ ਇਲੈਕਸ਼ਨ ਲੜਾਈ ਜਾ ਰਹੇ ਨੇ। ਜੋ ਸੰਦੀਪ ਸਿੰਘ ਆ, ਜਿਹਨੇ ਸੂਰੀ ਦਾ ਕਤਲ ਕੀਤਾ ਸੀ, ਉਸ ਦੇ ਭਰਾ ਨੂੰ ਤਰਨ ਤਾਰਨ ਤੋਂ ਇਲੈਕਸ਼ਨਾਂ 'ਚ ਉਤਾਰਿਆ ਗਿਆ। ਅਸੀਂ ਜਦੋਂ ਦਾ ਇਹ ਇਲੈਕਸ਼ਨਾਂ 'ਚ ਖੜਾ ਹੋਇਆ ਸੀ, ਉਦੋਂ ਦੀ ਅਪੀਲ ਕਰ ਰਹੇ ਹਾਂ ਤਰਨ ਤਾਰਨ ਦੇ ਲੋਕਾਂ ਨੂੰ ਕਿ ਐਸੇ ਕਾਤਲ ਪਰਿਵਾਰ ਨੂੰ, ਐਸੇ ਖੂਨੀ ਪਰਿਵਾਰ ਨੂੰ, ਜਿਨ੍ਹਾਂ ਦੇ ਮੂੰਹ ਨੂੰ ਖੂਨ ਲੱਗ ਗਿਆ ਹੋਵੇ, ਉਹਨਾਂ ਲੋਕਾਂ ਨੂੰ ਵੋਟ ਨਾ ਪਾਈਓ, ਕਿਉਂਕਿ ਪੰਜਾਬ ਦੀਆਂ ਮਾਵਾਂ ਨੇ, ਪੰਜਾਬ ਦੇ ਭਰਾਵਾਂ ਨੇ, ਭੈਣਾਂ ਨੇ ਉਹ ਦੁੱਖ ਪਹਿਲਾਂ ਬੜੇ ਝੇਲੇ ਆ, ਜਿਹਨਾਂ ਦੇ ਜਵਾਨ ਪੁੱਤ ਇਸ ਸੰਸਾਰ ਤੋਂ ਚਲੇ ਗਏ। ਸਿਰਫ ਕਿਹਨਾਂ ਕਰਕੇ? ਇਹਨਾਂ ਵਰਗੇ ਖੂਨੀਆਂ ਕਰਕੇ, ਇਹਨਾਂ ਵਰਗੇ ਪੈਸੇ ਦੇ ਲਾਲਚ ਬੰਦਿਆਂ ਕਰਕੇ ਕਈ ਨੌਜਵਾਨਾਂ ਦੀ ਇਹਨਾਂ ਲੋਕਾਂ ਨੇ ਬਲੀ ਚੜਾਤੀ। ਅੱਜ ਵੀ ਉਹ ਮਾਵਾਂ ਆਪਣੇ ਪੁੱਤਰਾਂ ਨੂੰ ਯਾਦ ਕਰ ਕਰਕੇ ਸੀਨੇ ਦਾ ਦਰਦ ਲੈ ਲੈ ਕੇ ਦਿਨ ਰਾਤ ਰੋਂਦੀਆਂ ਨੇ। ਅੱਜ ਫੇਰ ਉਹੀ ਮਾਹੌਲ ਪੈਦਾ ਕੀਤਾ ਜਾ ਰਿਹਾ। ਤਰਨ ਤਾਰਨ ਤੋਂ ਇੱਕ ਖੂਨੀ ਪਰਿਵਾਰ ਨੂੰ ਇਲੈਕਸ਼ਨ ਲੜਾ ਕੇ ਭਿੰਡਰਾਂ ਵਾਲੇ ਦਾ ਸਮਰਥਕ ਬਣਾਇਆ ਜਾ ਰਿਹਾ। ਖਾਲਿਸਤਾਨ ਦੀ ਮੰਗ ਕਰਨ ਵਾਸਤੇ ਉਹਨਾਂ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਆਪਣੇ ਨਾਲ ਜੋੜਿਆ ਜਾ ਰਿਹਾ। ਕੀ ਜਿਹੜੀ ਮਾਵਾਂ ਨੇ ਉਸ ਸਮੇਂ ਆਪਣੇ ਜਵਾਨ ਪੁੱਤ ਗਵਾਏ, ਜਿਹੜੀਆਂ ਮਾਵਾਂ ਅੱਜ ਵੀ ਉਹ ਦਰਦ ਲੈ ਕੇ ਸੀਨੇ ਦੇ ਵਿੱਚ ਜੀ ਰਹੀਆਂ ਨੇ, ਕੀ ਇਹ ਜਿਹੜੇ ਖੂਨੀ ਪਰਿਵਾਰ ਨੇ, ਜਿਹੜੇ ਇਹ ਖਾਲਿਸਤਾਨ ਦੀ ਮੰਗ ਕਰਦੇ ਨੇ, ਇਹ ਲੋਕਾਂ ਨੇ ਜਾ ਕੇ ਕਦੇ ਉਹਨਾਂ ਮਾਵਾਂ ਨੂੰ ਪੁੱਛਿਆ ਵੀ ਤੁਹਾਡਾ ਦਰਦ ਕੀ ਹੈ? ਕਦੇ ਉਹਨਾਂ ਦੀ ਜਾ ਕੇ ਪਰਿਵਾਰ ਦੀ ਕੋਈ ਹੈਲਪ ਕੀਤੀ? ਨਹੀਂ। ਉਸ ਦਾ ਰੀਜ਼ਨ ਕੀ ਹੈ ਕਿ ਅਗਰ ਉਹਦਾ ਪਤਾ ਕਰਨ ਜਾਂਦੇ ਆ, ਅਗਰ ਉਹ ਦਰਦ ਜਾਣਨ ਜਾਂਦੇ ਆ ਇਹ ਲੋਕ, ਤੇ ਉਹਦੇ ਵਿੱਚ ਇਹਨਾਂ ਨੂੰ ਕੋਈ ਬੈਨੀਫਿਟ ਨਹੀਂ, ਕਿਉਂਕਿ ਉਹਦੀ ਵੀਡੀਓ ਪਾਉਣ ਤੇ ਵੀ ਇਹਨਾਂ ਨੂੰ ਬਾਹਰੋਂ ਫੰਡ ਨਹੀਂ ਆਣਾ। ਜਿੱਥੋਂ ਇਹਨਾਂ ਨੂੰ ਫੰਡ ਨਹੀਂ ਆਣਾ, ਉੱਥੇ ਇਹਨਾਂ ਨੂੰ ਕੋਈ ਬੈਨੀਫਿਟ ਨਹੀਂ। ਉੱਥੇ ਜਾ ਕੇ ਇਹਨਾਂ ਨੇ ਕੋਈ ਵੀਡੀਓ ਨਹੀਂ ਪਾਣੀ। ਓਨਲੀ ਇਹਨਾਂ ਨੇ ਸਿਰਫ ਉਹੀ ਕੰਮ ਕਰਨਾ ਜਿਹਦੇ ਨਾਲ ਇਹਨਾਂ ਨੂੰ ਵਿਦੇਸ਼ਾਂ ਚੋਂ ਬਾਹਰੋਂ ਪੈਸਾ ਆ ਜਾਵੇ। ਇਹ ਸਿਰਫ ਉਹੀ ਕੰਮ ਕਰਦੇ ਨੇ, ਉਹੀ ਵੀਡੀਓ ਪਾਉਂਦੇ ਨੇ, ਉਹੀ ਰਾਹ ਤੇ ਚੱਲਦੇ ਨੇ ਇਹ ਲੋਕ। ਤੇ ਮੈਂ ਤਮਾਮ ਉਹਨਾਂ ਮਾਵਾਂ ਨੂੰ ਵੀ ਕਹਿਣਾ, ਅੱਜ ਮੌਕਾ ਜੇ ਆਪਣੇ ਬੱਚੇ ਹੁਣ ਵੀ ਆਪਾਂ ਬਚਾਣੇ ਆ, ਅਗਰ ਇਹ ਖੂਨੀ ਲੋਕ ਜਿੱਤਦੇ ਆ ਇਲੈਕਸ਼ਨਾਂ 'ਚ, ਤੇ ਇਸ ਗੱਲ ਦੀ ਗਰੰਟੀ ਹੈ ਇਹ ਖੂਨੀ ਲੋਕ ਫਿਰ ਸਾਡੇ ਨੌਜਵਾਨਾਂ ਦੇ ਹੱਥ 'ਚ ਏ ਕੇ ਸੰਤਾਲੀਆਂ ਫੜਾਉਣਗੇ ਅਤੇ ਫਿਰ ਸਾਡੇ ਨੌਜਵਾਨ ਉਸੇ ਤਰ੍ਹਾਂ ਮਰਵਾਉਣਗੇ, ਫਿਰ ਮਾਵਾਂ ਉਸੇ ਤਰ੍ਹਾਂ ਰੋਣਗੀਆਂ, ਫਿਰ ਭਰਾ ਉਸੇ ਤਰ੍ਹਾਂ ਰੋਣਗੇ ਤੇ ਔਰ ਇਹ ਖੂਨੀ ਪਰਿਵਾਰ ਵਰਗੇ ਲੋਕ ਵਿਦੇਸ਼ਾਂ ਤੋਂ ਮੋਟਾ ਪੈਸਾ ਕਮਾ ਕੇ ਆਪਣੀ ਐਸ਼ ਪ੍ਰਸਤੀ ਕਰਨਗੇ। ਅੱਜ ਗੱਲ ਕਰ ਰਿਹਾ, ਕਹਿੰਦੇ ਵਾਰਸ ਪੰਜਾਬ ਦਾ ਅੰਮ੍ਰਿਤਪਾਲ। ਕੌਣ ਅੰਮ੍ਰਿਤਪਾਲ? ਦੁਬਈ ਦੇ ਵਿੱਚ ਰਹਿੰਦਾ ਸੀ, ਭਾਂਡੇ ਮਾਂਜਦਾ ਸੀ। ਕਹਿੰਦੇ ਦੁਬਈ ਦੇ ਵਿੱਚ ਭਾਂਡੇ ਮਾਂਜਦਾ ਸੀ, ਜੋਬ ਕਰਦਾ ਸੀ ਇੱਕ ਹੋਟਲ ਤੇ, ਉੱਥੇ ਭਾਂਡੇ ਮਾਂਜਦਾ ਸੀਗਾ। ਦੇਖੋ ਉਸ ਨੂੰ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਪੇਸ਼ ਕੀਤਾ ਗਿਆ। ਜਦੋਂ ਉਹ ਪੰਜਾਬ ਦੇ ਵਿੱਚ ਆਇਆ, ਉਹਨੇ ਐਸਾ ਮਾਹੌਲ ਕ੍ਰੀਏਟ ਕੀਤਾ, ਲੋਕਾਂ ਨੂੰ ਐਸਾ ਬੇਵਕੂਫ ਬਣਾਇਆ ਆਪਣੇ ਮਗਰ ਲਾਉਣ ਲਈ। ਜੋ ਫੋਕੀਆਂ ਲਲਕਾਰੇ, ਜੋ ਫੋਕੀਆਂ ਬੜਕਾਂ, ਜੋ ਫੁਕਰਾਪਨ ਉਸ ਬੰਦੇ ਨੇ ਅਪਣਾਇਆ ਔਰ ਉਸ ਨੂੰ ਅਪਣਾ ਕੇ ਲੋਕਾਂ ਨੂੰ ਬੇਵਕੂਫ ਬਣਾਇਆ। ਜੋ ਭੋਲੇ ਭਾਲੇ ਸਾਡੇ ਪੰਜਾਬ ਦੇ ਨੌਜਵਾਨ ਇਹਦੇ ਮਗਰ ਤੁਰ ਪਏ। ਹੋਇਆ ਕੀ? ਵੱਡੀਆਂ ਗੱਲਾਂ ਕਰਦੇ, ਵੱਡੀਆਂ ਗੱਲਾਂ। ਮੇਰੇ ਤਿੰਨ ਸਵਾਲ ਆ ਇਹਨਾਂ ਲੋਕਾਂ ਨੂੰ ਜੋ ਆਪਣੇ ਆਪ ਨੂੰ ਵਾਰਸ ਪੰਜਾਬ ਦੇ ਪਾਰਟੀ ਦੇ ਆਪਣੇ ਆਪ ਨੂੰ ਮੈਂਬਰ ਕਹਿੰਦੇ ਆ ਜਾਂ ਅੰਮ੍ਰਿਤਪਾਲ ਦੇ ਭਰਾ ਕਹਿੰਦੇ ਆ ਜਾਂ ਕੁਝ ਵੀ ਕਹਿੰਦੇ ਆ। ਮੇਰਾ ਉਹਨਾਂ ਲੋਕਾਂ ਨੂੰ ਤਿੰਨ ਸਵਾਲ ਨੇ, ਅਗਰ ਮੇਰੇ ਸਵਾਲਾਂ ਦਾ ਤੁਸੀਂ ਜਵਾਬ ਦੇ ਸਕਦੇ ਹੋ ਤਾਂ ਜ਼ਰੂਰ ਦਈਓ। ਮੇਰਾ ਸਵਾਲ ਆ, ਅੰਮ੍ਰਿਤਪਾਲ ਕੀ ਕਹਿੰਦਾ ਸੀ? ਅਗਰ ਪੰਜਾਬ ਤੇ ਕੋਈ ਵੀ ਗੱਲ ਆਂਦੀ ਹੈ, ਅਗਰ ਪੰਜਾਬ ਦਾ ਕੋਈ ਵੀ ਨੁਕਸਾਨ ਕਰਨ ਦੀ ਕੋਈ ਗੱਲ ਆਂਦੀ ਹੈ, ਮੈਂ ਕਦੇ ਵੀ ਪੰਜਾਬ ਛੱਡ ਕੇ ਔਰ ਆਪਣੀ ਜ਼ਮੀਨ ਛੱਡ ਕੇ ਔਰ ਆਪਣੇ ਸਥਾਨ ਛੱਡ ਕੇ ਕਦੇ ਨਹੀਂ ਭੱਜਾਂਗਾ। ਵੱਡੇ ਲਲਕਾਰੇ ਮਾਰੇ ਸੀ ਮੀਡੀਆ ਤੇ, ਅਸੀਂ ਡਰਦੇ ਨਹੀਂ ਕਹਿੰਦਾ ਕਿਸੇ ਤੋਂ, ਅਸੀਂ ਜੇਲ੍ਹਾਂ ਵੀ ਕੱਟਣੀਆਂ ਜਾਣਦੇ, ਸਭ ਕੁਝ ਜਾਣਦੇ ਹਾਂ ਕਹਿੰਦਾ। ਫੋਕੀਆਂ ਲਲਕਾਰੇ ਮਾਰਦਾ ਸੀ, ਫੋਕੀਆਂ ਬੜਕਾਂ ਮਾਰਦਾ ਸੀਗਾ। ਹੋਇਆ ਕੀ? ਆਪਣੀ ਜ਼ਬਾਨ ਤੋਂ ਆਪ ਮੁੱਕਰਿਆ। ਕੀ ਹੋਇਆ? ਜਦੋਂ ਇੱਕ ਪੁਲਿਸ ਦੀ ਗੱਡੀ ਲੱਗੀ, ਖੇਤਾਂ 'ਚ ਭੱਜਦਾ ਸੀ, ਉਤਰ ਕੇ ਖੇਤਾਂ 'ਚ ਭੱਜ ਰਿਹਾ ਸੀਗਾ, ਮੈਨੂੰ ਬਚਾ ਲਓ, ਮੈਨੂੰ ਬਚਾ ਲਓ, ਮੈਨੂੰ ਬਚਾ ਲਓ। ਜਿਹੜਾ ਭੱਜਣ ਦੀ ਗੱਲ ਕਰ ਰਿਹਾ ਸੀ, ਨਹੀਂ ਭੱਜੂਗਾ, ਉਹ ਖੇਤਾਂ 'ਚ ਭੱਜ ਰਿਹਾ ਸੀ। ਔਰ ਪੰਜਾਬ ਦੇ ਵਿੱਚੋਂ ਬਾਹਰ ਜਾਣ ਲਈ ਕਦੇ ਪਲਾਈਟਨਾ ਮੋਟਰਸਾਈਕਲ ਤੇ ਕਦੇ ਜ- ਜਗਾੜੂ ਰੇਹੜੀ ਦਾ ਸਾਥ ਲੈ ਰਿਹਾ ਸੀ। ਦੱਸੋ, ਇਹ ਵਾਰਸ ਪੰਜਾਬ ਦਾ ਮੁਖੀਆ? ਦੱਸੋ, ਇਹ ਪੰਜਾਬ ਵਾਰਸ ਦਾ ਮੁਖੀਆ ਕੀ ਕਹਿੰਦਾ ਸੀ? ਮੈਂ ਨਸ਼ਾ ਛੁਡਾਨਾ, ਮੈਂ ਨੌਜਵਾਨਾਂ ਨੂੰ ਨਸ਼ਾ ਛੁਡਾਉਣ ਦੀ ਅਪੀਲ ਕਰਦਾ ਕਿ ਸਾਡੇ ਕੋਲ ਆਓ, ਅਸੀਂ ਤੁਹਾਡਾ ਨਸ਼ਾ ਛੁਡਾਵਾਂਗੇ। ਪੰਜਾਬ ਦੇ ਲੋਕਾਂ ਨੂੰ ਕਿਸ ਤਰ੍ਹਾਂ ਗੁੰਮਰਾਹ ਕੀਤਾ ਜਾ ਰਿਹਾ ਸੀ। ਆਪ ਕੀ ਨਿਕਲਿਆ? ਜ਼ਮਾਨੇ ਦਾ ਨਸ਼ੇੜੀ।
ਜ਼ਮਾਨੇ ਦਾ ਨਸ਼ੇੜੀ। ਇਹ ਕੋਈ ਪੁਲਿਸ ਨੇ ਜਾਂ ਡਿਬਰੂਗੜ੍ਹ ਜੇਲ੍ਹ ਪ੍ਰਸ਼ਾਸਨ ਨੇ ਨਹੀਂ ਇਹ ਚੀਜ਼ ਦੱਸੀ ਜਾਂ ਪੰਜਾਬ ਪੁਲਿਸ ਨੇ ਇਸ ਬਾਰੇ ਨਹੀਂ ਦੱਸਿਆ। ਦੱਸਿਆ ਕਿਹਨਾਂ ਨੇ? ਜਿਹੜੇ ਲੋਕਾਂ ਨੂੰ ਇਹਨੇ ਆਪਣੇ ਮਗਰ ਗੁੰਮਰਾਹ ਕਰਕੇ ਆਪਣੇ ਮਗਰ ਲਾਇਆ ਸੀ, ਜਿਹੜੇ ਵਿਚਾਰੇ ਇਹਦੀਆਂ ਗੱਲਾਂ ਚ ਆ ਕੇ ਅੱਜ ਐਨਐਸਏ ਲਵਾ ਕੇ ਆਪਣੀਆਂ ਡਿਬਰੂਗੜ੍ਹ ਜੇਲ੍ਹਾਂ ਕੱਟ ਕੇ ਆਏ ਨੇ, ਉਹੀ ਲੋਕਾਂ ਨੇ, ਉਹੀ ਭਰਾਵਾਂ ਨੇ, ਪੰਜਾਬ ਦੇ ਭਰਾਵਾਂ ਨੇ ਜਿਹੜੇ ਗੁੰਮਰਾਹ ਹੋ ਕੇ ਇਹਦੇ ਮਗਰ ਗਏ, ਉਹਨਾਂ ਨੇ ਹੀ ਇਸ ਅੰਮ੍ਰਿਤਪਾਲ ਦਾ ਖੁਲਾਸਾ ਕੀਤਾ ਕਿ ਇੱਕ ਨੰਬਰ ਦਾ ਨਸ਼ੇੜੀ ਹੈ। ਹੁਣ ਤੁਸੀਂ ਦੱਸੋ, ਜਿਹੜਾ ਬੰਦਾ ਪੰਜਾਬ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਨ ਲਈ ਐਡਾ ਝੂਠ ਬੋਲ ਸਕਦਾ। ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਲੋਕ ਕਹਿੰਦੇ ਆ, ਲੋਕ ਲੋਕੀ ਕਹਿੰਦੇ ਆ ਕਿ ਸਾਡੇ ਨੌਜਵਾਨ ਇਸ ਫੁੱਕਰੇ ਦੇ ਮਗਰ ਲੱਗ ਗਏ, ਇਸ ਫੁੱਕਰੇ ਦੇ ਮਗਰ ਲੱਗ ਕੇ ਸਾਡੇ ਨੌਜਵਾਨ ਅੱਜ ਜੇਲ੍ਹਾਂ ਕੱਟ ਰਿਹਾ। ਅਸੀਂ ਨਹੀਂ ਕਹਿੰਦੇ, ਲੋਕ ਕਹਿ ਰਹੇ ਪੰਜਾਬ ਦੇ ਅੱਜ ਇਹ ਗੱਲ, ਕਿਉਂਕਿ ਲੋਕ ਸਮਝਦਾਰ ਆ। ਅੱਜ ਲੋਕਾਂ ਨੂੰ ਸਮਝ ਆ ਰਹੀ ਹੈ ਕਿ ਅੰਮ੍ਰਿਤਪਾਲ ਤੇ ਉਹਦੇ ਪਰਿਵਾਰ ਨੇ ਪੈਸਾ ਕਮਾਉਣ ਲਈ, ਵਿਦੇਸ਼ਾਂ ਚੋਂ ਪੈਸਾ ਇਕੱਠਾ ਕਰਨ ਲਈ ਕੀ ਕੀ ਡਰਾਮੇਬਾਜ਼ੀ ਕੀਤੀ ਹੈ। ਅੱਜ ਪੰਜਾਬ ਦੇ ਲੋਕ ਉਹਨੂੰ ਜਾਣਦੇ ਆ ਤੇ ਪੰਜਾਬ ਦੇ ਲੋਕ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਗੇ। ਮੈਂ ਸਨੀ ਦੇ ਭਰਾ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ, ਕੀ ਕਹਿ ਰਿਹਾ ਉਹਦੇ ਵਿੱਚ? ਕਹਿੰਦਾ ਸਾਡੇ ਬਾਰੇ ਜਾ ਕੇ ਸਾਡੇ ਦੁਕਾਨ ਦੇ ਆਸੇ-ਪਾਸੇ, ਸਾਡੇ ਘਰ ਦੇ ਆਸੇ-ਪਾਸੇ ਲੋਕਾਂ ਨੂੰ ਪੁੱਛੋ ਅਸੀਂ ਕੌਣ ਆ। ਬਿਲਕੁਲ ਜਦੋਂ ਸੁਧੀਰ ਸੂਰੀ ਜੀ ਦਾ ਕਤਲ ਹੋਇਆ, ਬਿਲਕੁਲ ਸਾਡੇ ਉੱਥੇ ਦੇ ਲੋਕਾਂ ਨੇ, ਅੰਮ੍ਰਿਤਸਰ ਦੇ ਲੋਕਾਂ ਨੇ ਜਦੋਂ ਤੁਹਾਡੀ ਜਾਣਕਾਰੀ ਲੈਣ ਦੀ ਗੱਲ ਕੀਤੀ, ਉੱਥੋਂ ਪਤਾ ਲੱਗਿਆ ਤੁਹਾਡੇ ਆਂਢ ਗੁਆਂਢ ਚੋਂ ਕਿ ਤੁਸੀਂ ਮਲੰਗ ਆ। ਸੰਦੀਪ ਇੱਕ ਨੰਬਰ ਦਾ ਮਲੰਗ ਆ, ਇੱਕ ਨੰਬਰ ਦਾ ਨੰਗ ਆ। ਨੰਗ ਦਾ ਮਤਲਬ ਕੀ? ਭੁੱਖਾ ਨੰਗਾ, ਜੇਬ 'ਚ ਧੇਲਾ ਨਹੀਂ ਤੇ ਮੇਲਾ ਮੇਲਾ, ਜੇਬ 'ਚ ਧੇਲਾ ਨਹੀਂ ਤੇ ਮੇਲਾ ਮੇਲਾ। ਉਹ ਕੰਮ ਸੀ ਸੰਦੀਪ ਸਿੰਘ ਦਾ। ਮਲੰਗਾ ਵਾਂਗੂ ਘੁੰਮਦਾ ਸੀ, ਸੜਕਾਂ ਤੋੜਦਾ ਸੀ। ਉਹ ਕਹਿੰਦੇ ਨਾ ਵਿਹਲਾ ਮਲੰਗ ਤੇ ਸੜਕਾਂ ਭੰਨ, ਇਹ ਚੀਜ਼ ਸੀਗੀ। ਵਿਹਲਾ ਘੁੰਮ ਕੇ ਸੜਕਾਂ ਭੰਨ ਰਿਹਾ ਸੀਗਾ, ਕੋਈ ਕਾਰੋਬਾਰ ਕੋਈ ਕੰਮਕਾਰ ਹੈ ਨਹੀਂ ਸੀ। ਹੋਇਆ ਕੀ, ਸੁਧੀਰ ਸੂਰੀ ਦਾ ਕਤਲ ਕੀਤਾ, ਬਾਹਰੋਂ ਨੋਟਾਂ ਦੀ ਬਹਾਰ ਆਈ, ਫੰਡ ਆਏ, ਪਰਿਵਾਰ ਉਛਲਿਆ। ਪਰਿਵਾਰ ਨੇ ਦੇਖਿਆ ਕਿ ਵੀ ਮਲੰਗ ਨੰਗਣ ਕੋਲ ਇੰਨਾ ਪੈਸਾ ਆ ਗਿਆ, ਪਰਿਵਾਰ ਮਗਰ ਲੱਗ ਗਿਆ। ਕਹਿੰਦੇ ਨੇ ਸੁਧੀਰ ਸੂਰੀ ਦਾ ਕਤਲ ਕੀਤਾ ਤੇ ਭਰਾ ਨੂੰ ਇਲੈਕਸ਼ਨ ਲੜਾਈ ਇਲੈਕਸ਼ਨ ਲੜਾ ਦਿੱਤੇ ਜਾਂਦੇ ਆ। ਜੇਲ੍ਹ ਦੇ ਵਿੱਚ ਬੈਠਾ ਸੂਬੇ ਇੰਸਪੈਕਟਰ ਸੂਬੇਦਾਰ ਦਾ ਕਤਲ ਕਰ ਦਿੰਦਾ। ਹੁਣ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਜਿਹੜਾ ਜਿਹੜਾ ਬੰਦਾ ਇੰਨਾ ਖੂਨ ਦਾ ਪਿਆਸਾ ਹੋ ਚੁੱਕਾ, ਜਿਹੜਾ ਜੇਲ੍ਹ ਦੇ ਵਿੱਚ ਰਹਿ ਕੇ ਵੀ ਨਹੀਂ ਸੁਧਰ ਰਿਹਾ, ਜਿਹੜਾ ਜੇਲ੍ਹ ਦੇ ਵਿੱਚ ਰਹਿ ਕੇ ਵੀ ਕਤਲ ਕਰ ਰਿਹਾ, ਉਹਨੂੰ ਬਿਠਾ ਕੇ ਸਰਕਾਰੀਆਂ ਰੋਟੀਆਂ ਕਿਉਂ ਖਵਾਈਆਂ ਜਾ ਰਹੀਆਂ?
ਜਿਹੜਾ ਪੰਜਾਬ ਦੇ ਲੋਕਾਂ ਲਈ ਖਤਰਾ ਬਣ ਚੁੱਕਾ ਹੈ, ਕਿਉਂਕਿ ਉਹ ਖੂਨੀ ਹੈ, ਦਿਮਾਗ ਉਹਦਾ ਪਾਗਲ ਹੋ ਚੁੱਕਾ ਹੈ, ਅਪਸੈਟ ਹੋ ਚੁੱਕਾ ਹੈ, ਉਹਨੂੰ ਕੁਝ ਨਹੀਂ ਪਤਾ। ਖੂਨ ਪੀਣਾ ਤੇ ਕਤਲ ਕਰਨਾ ਹੀ ਉਸਦਾ ਮਕਸਦ ਬਣ ਚੁੱਕਾ ਹੈ। ਤੇ ਐਸੇ ਸ਼ਖਸ ਨੂੰ ਜੇਲ੍ਹ ਦੇ ਵਿੱਚ ਵੀ ਰੱਖ ਕੇ, ਜੇਲ੍ਹ ਦੇ ਜਿਹੜੇ ਕੈਦੀ ਆ ਉਹ ਵੀ ਸੁਰੱਖਿਅਤ ਨਹੀਂ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ, ਇਸ ਨੂੰ ਸਰਕਾਰੀ ਰੋਟੀਆਂ ਖਵਾਉਣ ਦੀ ਬਜਾਏ ਇਸ ਨੂੰ ਫਾਂਸੀ ਤੇ ਲਟਕਾ ਕੇ ਇਸ ਦਾ ਕੰਮ ਖਤਮ ਕਰ ਦੇਣਾ ਚਾਹੀਦਾ। ਤੇ ਮੈਂ ਤਰਨ ਤਾਰਨ ਦੇ ਲੋਕਾਂ ਨੂੰ ਅਪੀਲ ਕਰਦਾ, ਆਪਾਂ ਜੋ ਪਹਿਲਾਂ ਗਲਤੀਆਂ ਕੀਤੀਆਂ ਇਹਨਾਂ ਕਾਤਲਾਂ ਦੇ ਮਗਰ ਲੱਗ ਕੇ, ਇਹਨਾਂ ਆਤੰਕਵਾਦੀ ਸੋਚ ਵਾਲੇ ਲੋਕਾਂ ਦੇ ਮਗਰ ਲੱਗ ਕੇ, ਆਪਾਂ ਪੰਜਾਬ ਦੇ ਕਈ ਨੌਜਵਾਨ ਗਵਾਏ ਆ, ਕਈ ਪਰਿਵਾਰ ਗਵਾਏ ਆ। ਮੇਰੀ ਇਹੀ ਬੇਨਤੀ ਹੈ, ਮੇਰੀ ਇਹੀ ਅਪੀਲ ਹੈ, ਵੋਟ ਸੋਚ ਸਮਝ ਕੇ ਪਾਈਓ। ਜੇ ਆਪਣਾ ਪਰਿਵਾਰ ਤੁਸੀਂ ਸੁੱਖ ਸ਼ਾਂਤੀ ਦੇਖਣਾ ਚਾਹੁੰਦੇ ਹੋ, ਪੰਜਾਬ ਨੂੰ ਫੇਰ ਰੰਗਲਾ ਪੰਜਾਬ ਦੇਖਣਾ ਚਾਹੁੰਦੇ ਹੋ, ਤੇ ਕਦੇ ਵੀ ਇਹਨਾਂ ਮਲੰਗਾਂ ਨੂੰ, ਇਹਨਾਂ ਕਾਤਲਾਂ ਨੂੰ ਵੋਟ ਨਾ ਪਾਈਓ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਇੱਕ ਗੱਲ ਹੋਰ, ਦੋ ਤਰੀਕ ਨੂੰ ਹਿੰਦੂ ਪੰਚਾਇਤ ਕਰਾਈ ਜਾ ਰਹੀ ਹੈ ਤਰਨ ਤਾਰਨ ਦੇ ਵਿੱਚ, ਜਿੱਥੇ ਮੈਂ ਤਮਾਮ ਲੋਕਾਂ ਨੂੰ ਅਪੀਲ ਕਰਦਾ, ਜਿਹੜੇ ਪੰਜਾਬ ਨਾਲ ਪਿਆਰ ਕਰਦੇ ਆ, ਜਿਹੜੇ ਇਸ ਦੇਸ਼ ਨਾਲ ਪਿਆਰ ਕਰਦੇ ਆ, ਮੈਂ ਉਹਨਾਂ ਲੋਕਾਂ ਨੂੰ ਅਪੀਲ ਕਰਦਾ ਕਿ ਤਰਨ ਤਾਰਨ ਦੇ ਵਿੱਚ ਦੋ ਤਰੀਕ ਨੂੰ ਹਿੰਦੂ ਪੰਚਾਇਤ ਦੇ ਵਿੱਚ ਆ ਕੇ ਆਪਣੀ ਹਾਜ਼ਰੀ ਲਗਵਾਉਣ, ਤਾਂ ਕਿ ਤਰਨ ਤਾਰਨ ਦੇ ਲੋਕਾਂ ਨੂੰ ਹੋਰ ਜਗਾਇਆ ਜਾ ਸਕੇ ਇਹਨਾਂ ਖੂਨੀਆਂ ਬਾਰੇ, ਇਹਨਾਂ ਸੋ ਆਤੰਕਵਾਦੀ ਸੋਚ ਰੱਖਣ ਵਾਲੇ ਲੋਕਾਂ ਬਾਰੇ ਲੋਕਾਂ ਨੂੰ ਜਾਗਰਿਤ ਕੀਤਾ ਜਾਵੇ ਔਰ ਜ਼ਮਾਨਤ ਇਹਨਾਂ ਦੀ ਜ਼ਬਤ ਕਰਾ ਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ। ਜੈ ਸ਼੍ਰੀ ਰਾਮ, ਜੈ ਮਾਂ ਕਾਲੀ।